AIRPORT ਤੇ ਗਲਤੀ ਨਾਲ ਵੀ ਨਾ ਬੋਲਿਓ ਇਹ 5 ਸ਼ਬਦ, ਜੇਕਰ ਕੀਤਾ ਅਜਿਹਾ ਤਾਂ ਸਿੱਧਾ ਭੇਜਣਗੇ ਜੇਲ੍ਹ। AIRPORT ਤੇ ਕੁਝ ਵੀ ਕਹਿਣ ਤੋਂ ਪਹਿਲਾਂ 100 ਵਾਰ ਸੋਚੋ। AIRPORT, ਅਸੀਂ ਸਾਰੇ ਜਦੋਂ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣਾ ਹੁੰਦਾ ਤੇ AIRPORT ਜਾਂਦੇ ਹਾਂ, ਜਾਂ ਫਿਰ ਆਪਣੇ ਦੇਸ਼ ਦੇ ਵਿੱਚ ਹੀ ਜ਼ਿਆਦਾ ਦੂਰੀ ਦਾ ਜੋ ਸਫ਼ਰ ਹੈ ਡੋਮੈਸਟਿਕ ਫਲਾਈਟਸ ਦੇ ਵਿੱਚ ਅਸੀਂ ਤੈਅ ਕਰਦੇ ਹਾਂ। AIRPORT ਤੇ ਬਹੁਤ ਜ਼ਿਆਦਾ ਸੁਰੱਖਿਆ ਹੁੰਦੀ ਹੈ। AIRPORT ਤੇ ਪੈਰ ਪੈਰ ਤੇ ਚੈਕਿੰਗ ਕੀਤੀ ਜਾਂਦੀ ਹੈ, ਤੁਹਾਡੇ ਸਮਾਨ ਤੋਂ ਲੈ ਕੇ, ਤੁਹਾਡੀ ਚੈਕਿੰਗ ਤੋਂ ਲੈ ਕੇ ਤੁਹਾਡੇ ਬੈਗ ਤੱਕ ਦੀ ਚੈਕਿੰਗ ਹੁੰਦੀ ਹੈ। ਪਰ ਇਸ ਦੌਰਾਨ ਜੇਕਰ ਤੁਸੀਂ ਇਹ 5 ਸ਼ਬਦ ਬੋਲ ਦਿੱਤੇ ਜਾਂ ਫਲਾਈਟ ਦੇ ਵਿੱਚ ਵੀ ਜੇਕਰ ਤੁਸੀਂ ਇਹ 5 ਸ਼ਬਦ ਬੋਲ ਦਿੱਤੇ ਤਾਂ ਤੁਹਾਨੂੰ ਸਿੱਧਾ ਜੇਲ੍ਹ ਭੇਜਿਆ ਜਾਊਗਾ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਸਿੱਧਾ ਜੇਲ੍ਹ ਭੇਜਣਗੇ, ਤੁਹਾਡੀ ਇੱਕ ਨਹੀਂ ਸੁਣੀ ਜਾਣੀ। ਉਹ 5 ਸ਼ਬਦ ਅਜਿਹੇ ਨੇ ਜਿਹੜਾ ਬੰਦਾ ਜੇਕਰ ਕਿਸੇ ਨੂੰ ਐਂਗਰ ਇਸ਼ੂ ਹੁੰਦੇ ਨੇ, ਕੋਈ ਉਹਨੂੰ ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ ਤਾਂ ਉਸਦੇ ਦਿਮਾਗ ਦੇ ਵਿੱਚ ਆ ਜਾਂਦਾ, ਮੂੰਹੋਂ ਬੋਲਿਆ ਜਾਂਦਾ। ਕਈ ਲੋਕ ਵੈਸੇ ਵੀ ਗੁੱਸੇ ਦੇ ਵਿੱਚ ਖਿੱਝ ਕੇ ਇਹੋ ਜਿਹੀ ਗੱਲ ਕਹਿ ਦਿੰਦੇ ਨੇ, ਪਰ ਜੇਕਰ ਤੁਸੀਂ ਇਹ ਕਰ ਦਿੱਤਾ ਤਾਂ ਤੁਹਾਨੂੰ ਜੇਲ੍ਹ ਜਾਣਾ ਤੁਹਾਡਾ ਬਿਲਕੁਲ ਤੈਅ ਹੋਏਗਾ ਤੇ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਹੋਏਗੀ। ਕਿਉਂਕਿ ਜੇਕਰ AIRPORT ਦੀ ਸੁਰੱਖਿਆ ਦੀ ਗੱਲ ਕੀਤੀ ਜਾਏ ਤਾਂ AIRPORT ਤੇ ਬਹੁਤ ਸਾਰੇ ਅਜਿਹੇ ਲੋਕ ਵੀ ਟਰੈਵਲ ਕਰਦੇ ਨੇ, ਜਾਂ ਤਾਂ ਜਿਹੜੇ ਤਸਕਰੀ ਕਰਦੇ ਨੇ ਜਾਂ ਤਾਂ ਜਿਹੜੇ ਕਿਸੇ ਦੂਜੇ ਦੇਸ਼ ਦੇ ਲਈ ਹਾਨੀਕਾਰਕ ਹੋ ਸਕਦੇ ਨੇ। ਸੋ ਪੂਰੀ ਜੋ ਸੁਰੱਖਿਆ ਹੈ ਉਹਦੇ ਮੱਦੇਨਜ਼ਰ ਇਹ ਸ਼ਬਦ ਬੋਲਣਾ ਬਿਲਕੁਲ ਬੈਨ ਹੈ, ਕਿਉਂਕਿ ਜੇਕਰ ਤੁਸੀਂ ਇਹ ਬੋਲੋਗੇ ਤੁਹਾਡੇ ਤੇ ਸ਼ੱਕ ਹੋ ਜਾਏਗਾ, ਤੁਹਾਡੀ ਚੈਕਿੰਗ ਹੋਏਗੀ, ਤੁਹਾਡੀ ਫਲਾਈਟ ਵੀ ਮਿਸ ਹੋ ਸਕਦੀ ਹੈ, ਤਾਂ ਤੁਹਾਡੇ ਤੇ ਐਕਸ਼ਨ ਵੀ ਲਿਆ ਜਾ ਸਕਦਾ। ਸੋ ਕਿਹੜੇ ਉਹ ਸ਼ਬਦ ਨੇ ਜਿਹੜੇ ਬਿਲਕੁਲ ਵੀ ਨਹੀਂ ਬੋਲਣੇ ਜੇਕਰ ਤੁਸੀਂ AIRPORT ਜਾ ਰਹੇ ਹੋ ਜਾਂ ਤੁਸੀਂ ਫਲਾਈਟ ਦੇ ਵਿੱਚ ਟਰੈਵਲ ਕਰ ਰਹੇ ਹੋ? ਆਓ ਜਾਣਦੇ ਹਾਂ। ਜੇ ਤੁਸੀਂ ਹਵਾਈ ਯਾਤਰਾ ਤੇ ਜਾ ਰਹੇ ਹੋ ਤਾਂ AIRPORT ਤੇ ਕੁਝ ਵੀ ਕਹਿਣ ਤੋਂ ਪਹਿਲਾਂ 100 ਵਾਰ ਸੋਚੋ। ਅਜਿਹਾ ਹੋ ਸਕਦਾ ਹੈ ਕਿ ਤੁਹਾਡੇ ਮੂੰਹੋਂ ਜੋ ਕੁਝ ਨਿਕਲ ਜਾਵੇ ਜੋ ਤੁਹਾਡੇ ਲਈ ਆਮ ਗੱਲ ਹੈ, ਪਰ ਇਹਨਾਂ ਗੱਲਾਂ ਦੇ ਆਧਾਰ ਤੇ ਸੁਰੱਖਿਆ ਏਜੰਸੀਆਂ ਤੁਹਾਨੂੰ ਸਲਾਖਾਂ ਪਿੱਛੇ ਭੇਜ ਦਿੰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅਜਿਹਾ ਪਹਿਲੇ ਵੀ ਕਈ ਵਾਰ ਹੋ ਚੁੱਕਾ ਹੈ। 2 ਦਿਨ ਪਹਿਲਾਂ ਕੋਚੀ ਹਵਾਈ ਅੱਡੇ ਤੋਂ ਇਸੇ ਤਰ੍ਹਾਂ ਦੇ ਇੱਕ ਮਾਮਲੇ ਦੇ ਵਿੱਚ ਇੱਕ ਯਾਤਰੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕੁਝ ਮਹੀਨੇ ਪਹਿਲਾਂ ਵੀ ਇਸੇ ਤਰ੍ਹਾਂ ਦੇ ਮਾਮਲੇ ਦੇ ਵਿੱਚ ਦਿੱਲੀ AIRPORT ਤੋਂ 2 ਯਾਤਰੀਆਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ। ਹਵਾਈ ਅੱਡੇ ਦੀ ਸੁਰੱਖਿਆ ਦੇ ਨਾਲ ਜੁੜੇ ਇੱਕ ਸੀਨੀਅਰ ਅਧਿਕਾਰੀ ਦੇ ਮੁਤਾਬਕ ਯਾਤਰੀ ਅਕਸਰ ਚਿੜਚਿੜੇਪਨ ਵਿੱਚ ਅਜਿਹੇ ਸ਼ਬਦ ਬੋਲਦੇ ਨੇ ਜਿਸ ਕਰਕੇ ਉਹ ਆਪਣੇ ਲਈ ਵੱਡੀ ਮੁਸੀਬਤ ਖੜ੍ਹੀ ਕਰ ਲੈਂਦੇ ਨੇ। ਉਦਾਹਰਨ ਦੇ ਲਈ ਐਕਸ-ਰੇ ਮੋਨੀਟਰ ਤੇ ਬੈਠੇ CISF ਸਕਰੀਨਰ ਨੂੰ ਬੈਗ ਦੇ ਵਿੱਚ ਰੱਖੀ ਕਿਸੇ ਵੀ ਵਸਤੂ ਤੇ ਸ਼ੱਕ ਹੁੰਦਾ ਹੈ। ਅਜਿਹੇ ਦੇ ਵਿੱਚ ਉੱਥੇ ਮੌਜੂਦ CISF ਅਧਿਕਾਰੀ ਸੰਬੰਧਿਤ ਯਾਤਰੀ ਨੂੰ ਬੈਗ ਖੋਲ੍ਹ ਕੇ ਦਿਖਾਉਣ ਲਈ ਕਹਿੰਦਾ ਹੈ। ਅਜਿਹੇ ਹਾਲਾਤਾਂ ਦੇ ਵਿੱਚ ਕਈ ਵਾਰ ਮੁਸਾਫਿਰ ਖਿੱਝ ਜਾਂਦੇ ਨੇ ਅਤੇ ਕਹਿੰਦੇ ਨੇ, ਦੇਖੋ ਬੈਗ ਦੇ ਵਿੱਚ ਕਿਹੜਾ ਬੰਬ ਹੈ।
ਹਵਾਬਾਜ਼ੀ ਸੁਰੱਖਿਆ ਅੰਤਰਰਾਸ਼ਟਰੀ ਮਾਪਦੰਡਾਂ ਦੇ ਨਾਲ ਬੱਝੀ ਹੋਈ ਹੈ ਅਤੇ ਉਹਨਾਂ ਮਾਪਦੰਡਾਂ ਦੇ ਤਹਿਤ ਬੰਬ ਵਰਜਿਤ ਸ਼ਬਦ ਹੈ ਅਤੇ ਇਸ ਸ਼ਬਦ ਨੂੰ ਸੁਣਨ ਤੇ ਕਿਰਿਆ ਦੀ ਪੂਰੀ ਪ੍ਰਕਿਰਿਆ ਹੈ। ਇਸ ਦੇ ਲਈ ਹਵਾਬਾਜ਼ੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਪ੍ਰਕਿਰਿਆ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਅਜਿਹੇ ਦੇ ਵਿੱਚ ਦੋਸ਼ੀ ਯਾਤਰੀ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਹਵਾਈ ਅੱਡੇ ਦੀ ਸੁਰੱਖਿਆ ਦੇ ਨਾਲ ਜੁੜੇ ਹੋਏ ਸੀਨੀਅਰ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਬੰਬ ਵਾਂਗ ਕੁਝ ਹੋਰ ਵੀ ਸ਼ਬਦ ਨੇ, ਜੇ ਬੋਲੇ ਜਾਣ ਤਾਂ ਤੁਸੀਂ ਵੱਡੀ ਮੁਸੀਬਤ ਦੇ ਵਿੱਚ ਫਸ ਸਕਦੇ ਹੋ। ਇਹਨਾਂ ਦੇ ਵਿੱਚ ਇੱਕ ਸ਼ਬਦ ਹੈ ਅੱਤਵਾਦੀ, ਦੂਜਾ ਸ਼ਬਦ ਹੈ ਬੰਬ, ਤੀਜਾ ਸ਼ਬਦ ਹੈ ਮਿਜ਼ਾਈਲ, ਚੌਥਾ ਸ਼ਬਦ ਹੈ ਬੰਦੂਕ ਜਾਂ ਪੰਜਵੇਂ ਨੰਬਰ ਤੇ ਆਉਂਦਾ ਹੈ ਕਿਸੇ ਵੀ ਤਰ੍ਹਾਂ ਦਾ ਹਥਿਆਰ, ਫਾਇਰ, ਹਾਈਜੈਕ, ਇਹਨਾਂ ਵਰਗੇ ਸ਼ਬਦ। ਜੇਕਰ ਤੁਸੀਂ ਇਹਨਾਂ 5 ਸ਼ਬਦਾਂ ਦੀ ਵਰਤੋਂ AIRPORT ਤੇ ਕਰਦੇ ਹੋ ਤਾਂ ਤੁਸੀਂ ਫਸ ਸਕਦੇ ਹੋ। ਹਵਾਈ ਯਾਤਰਾ ਦੌਰਾਨ ਯਾਤਰੀਆਂ ਨੂੰ ਇਹ ਸ਼ਬਦ ਗਲਤੀ ਦੇ ਨਾਲ ਵੀ ਨਹੀਂ ਬੋਲਣੇ ਚਾਹੀਦੇ। ਜੇ ਉਸਨੇ ਇਹ ਸ਼ਬਦ ਬੋਲੇ ਅਤੇ ਕਿਸੇ ਨੇ ਸੁਣ ਲਏ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ 200% ਪੱਕੀ ਹੈ, ਕਾਨੂੰਨੀ ਕਾਰਵਾਈ ਬਿਲਕੁਲ ਯਕੀਨੀ ਹੈ। ਤਾਂ ਜੇਕਰ ਤੁਸੀਂ ਵੀ AIRPORT ਤੇ ਹੋ, ਜੇਕਰ ਤੁਸੀਂ ਵੀ ਫਲਾਈਟ ਦੇ ਵਿੱਚ ਜਾਣਾ ਹੈ, ਜੇਕਰ ਤੁਸੀਂ ਵੀ ਏਅਰ ਟਰੈਵਲ ਕਰਨਾ ਹੈ ਤਾਂ ਇਹਨਾਂ ਗੱਲਾਂ ਦਾ ਬਹੁਤ ਧਿਆਨ ਰੱਖੋ, ਕਿਉਂਕਿ ਇਹ ਸਿਰਫ ਉਸ ਵੇਲੇ ਬਚਣ ਦੇ ਲਈ ਨਹੀਂ ਹੈ। ਜੇਕਰ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ, ਅਜਿਹਾ ਕੋਈ ਸ਼ਬਦ ਤੁਸੀਂ ਬੋਲਦੇ ਹੋ ਤਾਂ ਤੁਹਾਡਾ ਅੱਗੇ ਦਾ ਜੋ ਆਉਣ ਵਾਲਾ ਭਵਿੱਖ ਹੈ ਉਸ ਦੇ ਵਿੱਚ ਵੀ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਜੇਕਰ ਤੁਸੀਂ ਵੀ ਹਵਾਈ ਯਾਤਰਾ ਕਰ ਰਹੇ ਹੋ ਤਾਂ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖੋ।